ਇੱਕ ਮੁੰਡਾ ਦਬ ਗਿਆ ਬਈ ਵਿੱਚ ਤੇ ਇੱਕ ਗੱਡੀ ਤੇ ਇੱਕ ਮੁੰਡਾ ਜਿਹੜਾ ਇਸ ਜ਼ਮੀਨ ਦੇ ਵਿੱਚ ਧੱਸ ਗਿਆ। ਜਿਹੜੀ ਆ ਤੁਸੀਂ ਜਗ੍ਹਾ ਵੇਖ ਰਹੇ ਹੋ, ਤਕਰੀਬਨ 100 ਫੁੱਟ ਜਿਹੜੀ ਇਹ ਜਗ੍ਹਾ ਜ਼ਮੀਨ ਦੇ ਵਿੱਚ ਧੱਸ ਗਈ। ਇੱਥੋਂ ਦੀ ਜਿਹੜੀ ਸੜਕ ਲੰਘਦੀ ਸੀ। ਦੋਸਤੋ, 16 ਤਰੀਕ ਨੂੰ rajsthan ਦੇ ਵਿੱਚ ਇੱਕ ਜ਼ਮੀਨ ਜਿਹੜੀ ਧਰਤੀ ਦੇ ਵਿੱਚ ਧੱਸਦੀ ਆ, ਤੁਸੀਂ ਵੇਖ ਰਹੇ ਹੋ ਵੀ ਜਿਹੜੀ ਸੜਕ ਟੁੱਟ ਜਾਂਦੀ ਆ। ਉਦੋਂ ਬਾਅਦ ਇੱਕ ਮੁੰਡਾ ਜਿਹੜਾ ਇਹਦੇ ਵਿੱਚ ਡਿੱਗਦਾ ਤੇ ਗੱਡੀ ਵੀ ਜਿਹੜੀ ਵਿੱਚ ਡਿੱਗਦੀ ਆ। ਗੱਡੀ ਤਾਂ ਕੱਢ ਲਿੱਤੀ ਜਾਂਦੀ ਆ, ਪਰ ਮੁੰਡਾ ਹਾਲੇ ਵੀ ਇਸ ਜਿਹੜਾ ਆਪਾਂ ਕਹਿੰਦੇ ਵੀ ਗੱਡੇ ਦੇ ਵਿੱਚ ਹੈ। ਗੱਲ ਕਰੀ ਵੀ ਇਹ ਧਸੀ ਕਿਉਂ ਹੈ ਨਾ, 100 ਫੁੱਟ ਦੇ ਤਕਰੀਬਨ ਜਿਹੜਾ ਟੋਆ ਬਣਿਆ ਹੋਇਆ, ਇਹ ਧਸਿਆ ਕਿਉਂ? ਕੁਝ ਕੁ ਲੋਕਾਂ ਵੱਲੋਂ ਕਿਹਾ ਜਾ ਰਿਹਾ ਵੀ ਪਾਣੀ ਲਗਾਤਾਰ ਕੱਢਣ ਕਾਰਨ ਜਿਹੜੀ ਇਹ ਧਸ ਗਈ, ਵੀ ਥੱਲੋਂ ਧਰਤੀ ਜਿਹੜੀ ਪੋਲੀ ਹੋ ਗਈ, ਆਪਾਂ ਕਹਿ ਦਈਏ ਵੀ ਹੈ ਨਾ ਖੋਖਲੀ ਹੋ ਗਈ, ਉਹਦੇ ਕਾਰਨ। ਤੇ ਕੁਝ ਕੁ ਲੋਕ ਕਹੀ ਜਾਂਦੇ ਆ, ਜਿਵੇਂ ਉਹ ਪੁਲਿਸ ਵਾਲਾ ਬਾਈ ਬੈਠੇ ਆ ਇੱਥੇ, 144 ਧਾਰਾ ਜਿਹੜੀ ਲੱਗੀ ਹੋਈ ਆ, ਤੁਸੀਂ ਵੇਖ ਲਓ ਵੀ ਆਲੇ ਦੁਆਲੇ ਜਿਹੜੀ ਹੈ ਨਾ ਪੱਟੀਆਂ ਲਾਈਆਂ ਹੋਈਆਂ ਨੇ। ਉਹਨਾਂ ਦਾ ਦੱਸਣ ਦਾ ਕਾਰਨ ਹੈ ਵੀ ਇੱਥੇ ਜਿਹੜਾ ਮੰਦਿਰ ਨਿਕਲਦਾ ਇੱਕ ਪਹਿਲਾਂ ਜਿਹੜਾ ਭੈਰਵਨਾਥ ਦਾ, ਇੱਥੇ ਕਾਲੀ ਮਾਤਾ ਦਾ ਮੰਦਿਰ ਵੀ ਬਹੁਤ ਨਜ਼ਦੀਕ ਆ। ਉਹਨਾਂ ਨੇ ਦੱਸਿਆ ਵੀ ਇੱਥੋਂ ਜਿਹੜਾ ਇੱਕ ਮੰਦਿਰ ਬਣਨਾ ਚਾਹੀਦਾ, ਤਾਂ ਕਰਕੇ ਵੀ ਉਹ ਉਦੋਂ ਬਾਅਦ ਜਿਹੜਾ ਉਹਦੇ ਕਾਰਨ ਇਹ ਜਿਹੜਾ ਸਾਰਾ ਕੁਝ ਆਪਾਂ ਕਹਿ ਦਈਏ ਵੀ ਜ਼ਮੀਨ ਧਸੀ ਆ। ਤੇ ਹੁਣ ਜਿਹੜਾ ਮੰਦਿਰ ਬਣੂਗਾ, ਉਸ ਤੋਂ ਬਾਅਦ ਜਿਹੜਾ ਗੱਡਾ ਉਹ ਗੱਡੇ ਨੂੰ ਭਰਿਆ ਜਾਊ। ਪਹਿਲਾਂ ਮੰਦਿਰ ਬਣਾ ਕੇ ਫਿਰ ਗੱਡੇ ਨੂੰ ਭਰਿਆ ਜਾਊਗਾ। ਤੇ ਇੱਧਰ ਗੱਲ ਕਰੀਏ ਆਪਾਂ, ਸੜਕ ਵੇਖ ਲਓ ਤੁਸੀਂ, 16 ਤਰੀਕ ਨੂੰ ਇਹ ਸੜਕ ਟੁੱਟਦੀ ਆ ਤਕਰੀਬਨ ਸਾਰੀ। ਇੱਧਰਲੇ ਪਾਸੋਂ ਆਪਾਂ ਪਿੰਡ ਦੀ ਗੱਲ ਕਰੀਏ, ਇੱਧਰ ਜਿਹੜਾ sehjarsar ਪਿੰਡ ਹੈ ਤੇ ਇੱਧਰ ਜਿਹੜਾ ਲੂਣਕਸਰ ਹੈ, ਬੀਕਾਨੇਰ ਜਿਹੜਾ ਇਸ ਥਾਂ ਨੂੰ ਪੈਂਦਾ ਹੈਗਾ। ਬਿਲਕੁਲ ਟਿੱਬਿਆਂ ਦੇ ਵਿੱਚ ਜਿਹੜੀ ਥਾਂ ਬਣੀ ਹੋਈ ਹੈ ਇਹ। ਤੇ ਬਹੁਤ ਸਾਰੇ ਲੋਕਾਂ ਵੱਲੋਂ ਅਲੱਗ-ਅਲੱਗ ਆਪਾਂ ਕਹਿ ਦਈਏ ਵੀ ਨਾ ਅੰਦਾਜ਼ੇ ਲਾਏ ਜਾ ਰਹੇ ਨੇ ਵੀ ਕੀ ਹੋ ਗਿਆ, ਕੀ ਹੋ ਗਿਆ। ਪਰ ਦੋਸਤੋ, ਇੱਕ ਸਪੈਸ਼ਲ ਜਿਹੜੀ ਵਿਗਿਆਨੀਆਂ ਦੀ ਟੀਮ ਵੀ ਇੱਥੇ ਬੁਲਾਈ ਗਈ ਆ, ਵਿਗਿਆਨੀਆਂ ਦੀ ਟੀਮ ਬੁਲਾਈ ਗਈ ਹੈ, ਜਿਹੜੀ ਸਾਰੀ ਇਹਤੇ ਚਰਚਾ ਚੱਲ ਰਹੀ ਵੀ ਇਹ ਹੋਇਆ ਕੀ ਹੈ, ਹੈਨਾ। ਤਾਂ ਉਸ ਕਰਕੇ ਜਿਹੜਾ ਇਹ ਸਾਰਾ ਕੁਝ ਮਤਲਬ ਛਾਣਬੀਨ ਕੀਤੀ ਜਾ ਰਹੀ ਆ। ਤੇ ਬਹੁਤ ਸਾਰੇ ਚੈਨਲਾਂ ਤੇ ਤੁਸੀਂ ਵੀਡੀਓ ਵੇਖ ਲਈਆਂ ਹੋਣੀਆਂ, ਕਿਸੇ ਨੇ ਕੁਝ ਦੱਸਿਆ, ਕਿਸੇ ਨੇ ਕੁਝ ਦੱਸਿਆ, ਪਰ ਜਿਹੜੀ ਹਾਲੇ ਛਾਣਬੀਨ ਹੋਣੀ ਬਾਕੀ ਆ। ਪਰ ਹਾਂ, ਇੱਕ ਗੱਲ ਦੱਸ ਦਈਏ ਵੀ ਇੱਥੇ ਜਿਹੜਾ ਮੰਦਿਰ ਜ਼ਰੂਰ ਬਣਾਇਆ ਜਾਊਗਾ, ਜਿਵੇਂ ਕਿ ਪੁਲਿਸ ਵਾਲੇ ਬਾਈ ਨੇ ਦੱਸਿਆ ਹੈਗਾ, ਤੇ ਮੰਦਿਰ ਬਣਾਇਆ ਜਾਊਗਾ ਦੋਸਤੋ। ਤੇ ਇੱਧਰ ਕੈਮਰਾਮੈਨ ਦਿਖਾਇਓ ਬਾਈ ਥੋੜਾ ਜਿਹਾ। ਤੇ ਇੱਧਰ ਦੇਖ ਲਓ ਤੁਸੀਂ, ਜਿੰਨੇ ਵੀ ਦਰਖਤ ਸੀ ਆਲੇ ਦੁਆਲੇ ਸਾਰੇ ਵਿੱਚ ਧੱਸ ਗਏ। ਤੇ ਇੱਕ ਜਿਹੜੀ ਸੀ ਤੇ ਨੌਜਵਾਨ ਉਹ ਵੀ ਵਿੱਚ ਨਿਕਲਿਆ ਨਹੀਂ, ਹਾਲੇ ਅੰਦਰ ਹੀ ਆ, ਹੈਨਾ। ਵੀ ਉਹ ਤਾਂ ਮਤਲਬ ਆਪਾਂ ਕਹਿ ਦਈਏ ਵੀ ਹੁਣ ਕੀ ਵਾਪਸ ਆਉਣਾ ਨਾ ਉਸ ਬੰਦੇ ਨੇ। ਬਹੁਤ ਹੈ ਨਾ ਯਾਰ। कब हुआ है ये गड्ढा?
ये 16 तारीख को हुआ है।
16 तारीख को। कितना फीट है, कितना गहरा है मतलब?
ये गहरा 101 फीट है और 2 बीघा के चौड़ाई है इसकी।
अच्छा, 100 फीट है?
हाँ, 100 फीट के समथिंग गहराई है इसकी।
100 फीट, वो कोई 700 फीट बता रहा है, कोई 800 फीट।
नहीं, ये सब अफवाह है ऐसे तो। बहुत कुछ बोल रहे हैं, कोई बोल रहे हैं भगवान है, कोई बोल रहे हैं कुछ भी है, लेकिन कुछ भी नॉर्मल है।
नज़दीक तो नहीं जाने देते?
हाँ जी?
नज़दीक तो नहीं जाने देते?
धारा 144 लगी हुई है।
144 धारा लगी है यहाँ पे।
तो इसके आगे जाना मना है।
गांव कौन सा जी?
ये गांव सहजरासर है।
sehjarsar। और जिला कौन सा पड़ता है?
जिला बीकानेर है।
जिला बीकानेर पड़ता है, ठीक है। और अभी इसको बंद करेंगे क्या कोई?
अभी आ रहे हैं वैज्ञानिक 4-5 दिन से, वो यहाँ पे जांच कर रहे हैं अपने आसपास के।
भी क्यों हुआ है ये?
कुएं, तालाब।
अच्छा, वैज्ञानिक आए हुए हैं।
नीचे जमीन धंसने का वो कारण जान रहे हैं।
कारण क्या है? अच्छा, कोई और भी कारण है?
वही जांच कर रहे हैं किस लिए हुआ है, मतलब जमीन से पानी निकालने से हुआ है या कुछ और प्लेट वगैरह खिसकने से हुआ है, कैसे हुआ है, ये जानने के लिए 4-5 दिन से वैज्ञानिक आ रहे हैं, भू वैज्ञानिक होते हैं वो।
अच्छा।
उसकी जांच चल रही है।
ਜਾਂਚ ਚੱਲ ਰਹੀ ਹੈ।
हाँ जी।
ਠੀਕ ਆ, ਸ਼ੁਕਰੀਆ ਬਾਈ।
Thank you.
ਤੇ ਆਹ ਦੇਖੋ ਤੁਸੀਂ ਸਾਹਮਣੇ, ਉਹ ਤੁਸੀਂ ਸੜਕ ਦੇਖ ਰਹੇ ਹੋ, ਮੈਂ ਥੋੜੀ ਜ਼ੂਮ ਕਰਕੇ ਦਿਖਾ ਦਾਂ। ਆ ਜਿਹੜੀ ਤੁਸੀਂ ਸੜਕ ਵੇਖ ਰਹੇ ਹੋ, ਇੱਥੋਂ ਦੀ ਜਿਹੜੀ ਐ ਲੰਘਦੀ ਸੀਗੀ ਤੇ ਅਚਾਨਕ ਜਿਹੜੀ 16 ਤਰੀਕ ਨੂੰ ਅਚਾਨਕ ਇੱਕੋ ਜਿਹੜਾ ਗੱਡਾ ਬਣਨਾ ਸ਼ੁਰੂ ਹੋ ਜਾਂਦਾ ਤੇ ਉਹ ਜਿਹੜਾ ਜਾਂਦਾ ਜਾਂਦਾ ਥੱਲੇ ਬਹੁਤ ਡੂੰਘਾ ਵਗ ਜਾਂਦਾ ਆ, ਬਹੁਤ ਜ਼ਿਆਦਾ ਡੂੰਘਾ। ਵਿੱਚੋਂ ਜਿਹੜੇ ਤੁਸੀਂ ਦੇਖ ਲਓ ਦਰਖਤ ਵੀ ਨਿਕਲੇ ਨੇ, ਹਨਾ। ਤੇ ਉਹ ਜਿਹੜੀ ਸੜਕ ਹੈ ਬਿਲਕੁਲ ਟੁੱਟ ਚੁੱਕੀ ਹੈ। ਜਿਵੇਂ ਆਪਾਂ ਵੈਸੇ ਵੀਡੀਓ ਗੇਮਾਂ ਵਿੱਚ ਵੇਖ ਲੈਂਦੇ ਹਾਂ ਨਾ, ਵੀ ਉਸ ਤਰੀਕੇ ਨਾਲ ਆ ਜਿਹੜੀ ਸੜਕ ਸਾਰੀ ਟੁੱਟੀ ਹੋਈ ਆ, ਉਹ ਉੱਧਰ ਤੱਕ ਜਿਹੜੀ ਸੜਕ ਟੁੱਟ ਗਈ। ਤੇ ਬੰਦਿਆਂ ਨੂੰ ਜਦੋਂ ਪੁੱਛਿਆ ਤਾਂ ਇੱਕ ਜਿਹੜਾ ਪੁਲਿਸ ਵਾਲਾ ਭਾਈ ਬੈਠਾ ਉੱਥੇ, ਉਹਨਾਂ ਨੇ ਜਿਹੜਾ ਦੱਸਿਆ ਗਾ, ਕਹਿੰਦੇ ਵੀ ਇੱਕ ਸਾਧੂ ਆਇਆ ਸੀ ਜਿਹੜਾ, ਉਸਨੇ ਦੱਸਿਆ ਵੀ ਇੱਥੇ ਜਿਹੜਾ ਕਾਲੂ ਮਾਤਾ ਦੀ ਜਿਹੜਾ, ਕਾਲੂ ਦਾ ਮਾਤਾ ਦਾ ਜਿਹੜਾ ਮੰਦਿਰ ਬਣਿਆ ਹੋਇਆ ਤੇ ਉਹਦੀ ਜਿਹੜੀ ਬਹੁਤ ਜ਼ਿਆਦਾ ਮੰਨਤਾ ਹੈ, ਉਹਦੇ ਕਰਕੇ ਵੀ ਜਿਹੜਾ ਇਹ ਸਾਰਾ ਕੁਝ ਹੋਇਆ ਗਾ। ਤੇ ਹੁਣ ਇੱਥੇ ਜਿਹੜਾ ਇੱਕ ਮੰਦਿਰ ਬਣਨਾ ਚਾਹੀਦਾ ਇਸ ਥਾਂ ਤੇ, ਕਹਿੰਦੇ ਇੱਕ ਮੰਦਿਰ ਬਣਨਾ ਚਾਹੀਦਾ, ਫੇਰ ਜਿਹੜਾ ਇਹ ਗੱਡਾ ਠੀਕ ਹੋਊਗਾ। ਪਰ ਦੋਸਤੋ, ਇੱਕ ਗੱਲ ਹੋਰ ਦੱਸਦਾ ਜੀ, ਵਿਗਿਆਨੀਆਂ ਦੀ ਜਿਹੜੀ ਟੀਮ ਇੱਥੇ ਆਈ ਹੋਈ ਹੈ rajsthan ਦੇ ਵਿੱਚ, ਤੇ ਉਹ ਸਾਰੀ ਜਿਹੜੀ ਇਸ ਚੀਜ਼ ਦੀ ਜਾਂਚ ਕਰ ਰਹੇ ਨੇ ਤੇ ਉਸ ਤੋਂ ਬਾਅਦ ਕੀ ਨਤੀਜਾ ਨਿਕਲਦਾ ਹੈ ਨਾ, ਦੱਸਣਗੇ ਉਹੀ ਵੀ ਇਹ ਜਿਹੜੀ ਆ ਗੱਡਾ ਅਚਾਨਕ ਕਿਉਂ ਧੱਸ ਗਿਆ, ਵੀ ਕੋਈ ਜਿਹੜਾ ਪਾਣੀ ਜ਼ਿਆਦਾ ਕੱਢ ਲਿਆ ਧਰਤੀ ਵਿੱਚੋਂ ਜਾਂ ਕੋਈ ਹੋਰ ਚੱਕਰ ਆ, ਕੋਈ ਵੀ ਚੱਕਰ ਹੋ ਸਕਦਾ ਹੈ ਨਾ। ਤਾਂ ਬਾਕੀ ਤੁਸੀਂ ਆਹ ਦੇਖ ਲਓ ਤੇ ਸਾਰਾ ਗੱਡਾ ਤੁਸੀਂ ਵੇਖ ਸਕਦੇ ਹੋ। ਉਹ ਉਧਰਲੇ ਪਾਸੇ ਜਿਹੜੀ ਆ ਆਲੇ ਦੁਆਲੇ ਪੱਟੀ ਲਾਈ ਹੋਈ ਹੈ ਇੱਕ, ਤੇ ਇਹਦੇ ਅੰਦਰ ਜਿਹੜਾ ਆਉਣ ਨਹੀਂ ਦਿੰਦੇ। ਆਪਾਂ ਹਾਲਾਂਕਿ ਪਰਮਿਸ਼ਨ ਲੈ ਕੇ ਅੰਦਰ ਆਏ ਆਂਗੇ ਤੇ ਇਹਦੇ ਅੰਦਰ ਨਹੀਂ ਆਉਣ ਦਿੰਦੇ।